ਮੇਨ ਹਾਈਵੇ ਜਿਹੜਾ ਆ ਉਹ ਜਾਮ ਕਰ ਦਿੱਤਾ ਗਿਆ ਆ, ਕਿਉਂਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਨਾਲੇ ਕਿਹਾ ਜਾ ਰਿਹਾ ਕਿ ਕਾਰਵਾਈ ਜਿਹੜੀ ਚੰਗੇ ਤਰੀਕੇ ਨਾਲ ਨਹੀਂ ਹੋ ਰਹੀ। ਭੈਣ, ਕਿਉਂਕਿ ਲਗਾਤਾਰ ਇਹ ਲੱਗ ਰਿਹਾ ਸੀਗਾ ਕਿ ਅੱਜ ਸ਼ਾਮ ਤੱਕ ਜਿਹੜੇ ਆ ਸੰਸਕਾਰ ਕਰ ਦਿੱਤੇ ਜਾਣਗੇ, ਪੁਲਿਸ ਕਹਿ ਰਹੀ ਸੀ ਕਿ ਕਾਰਵਾਈ ਕਰ ਰਹੇ ਆ।
ਸੰਸਕਾਰ ਉਹਨਾਂ ਤੱਕ ਨਹੀਂ ਹੋਣਗੇ ਜਿੰਨਾ ਤੱਕ ਸਾਨੂੰ ਇਨਸਾਫ ਦਿੱਤਾ ਨਹੀਂ ਜਾਊਗਾ। ਮਾਵਾਂ ਦੇ ਪੁੱਤ ਮਰੇ ਹੁਣ।
ਤਾਂ ਕੋਸ਼ਿਸ਼ ਜਿਹੜੀ ਆ ਉਹ ਪਰਿਵਾਰਕ ਮੈਂਬਰਾਂ ਨਾਲ ਕਰ ਰਿਹਾ। ਤਾਂ ਤਸਵੀਰ ਜਿਹੜੀ ਆ ਤੁਹਾਨੂੰ ਦਿਖਾ ਰਿਹਾ, ਕਿਉਂਕਿ ਬਾਡੀ ਜਿਹੜੀ ਆ ਉਹ ਮੇਨ ਹਾਈਵੇ ਦੇ ਵਿਚਾਲੇ ਰੱਖ ਦਿੱਤੀ ਗਈ ਆ ਤੇ ਜਾਮ ਜਿਹੜੇ ਆ ਉਹ ਬਿਲਕੁਲ ਇੱਥੇ ਗੱਡੀਆਂ ਦੇ ਜਾਮ ਜਿਹੜੇ ਆ ਉਹ ਲੱਗ ਚੁੱਕੇ ਆ। ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਪਾ ਰਹੇ ਹੋ ਬਟਾਲਾ ਦੇ ਵਿੱਚ। ਤਾਂ ਜਿਸ ਤਰੀਕੇ ਦੇ ਨਾਲ ਜਿਹੜੀ ਆ ਪਰਸੋਂ ਇਹ ਘਟਨਾ ਵਾਪਰੀ ਤੇ ਘਟਨਾ ਦੇ ਬਾਅਦ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ, ਕਿਹਾ ਗਿਆ ਕਿ ਕਾਰਵਾਈ ਜਿਹੜੀ ਹੈ ਉਹ ਕਰ ਰਹੇ ਆ, ਪਰ ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਜਿਹੜੀ ਹੈ ਦੀ ਮੰਗ ਜਿਹੜੀ ਆ ਉਹ
ਸਾਨੂੰ ਸਾਡੀ ਨੂੰਹ ਦਾ ਇਨਸਾਫ ਚਾਹੀਦਾ, ਸਾਡੀ ਨੂੰਹ ਹੀ ਹੈ। ਸਾਡਾ ਪੋਤਰਾ ਜਿਹੜਾ ਇਹਨਾਂ ਨੇ ਪਤਾ ਨਹੀਂ ਕਿੱਥੇ ਸ਼ਾਮ 'ਚ ਜਾ ਕੇ ਸੁੱਟਿਆ, ਇੱਕ ਪੁੱਤ ਉਹਦਾ ਪਰਦੇਸੀ ਆ, ਉਹ ਨੂੰਹ ਹੀ ਆ। ਪਰ ਤੁਸੀਂ ਇਨਸਾਫ ਆਂਦੀ ਪਰ ਨਹੀਂ ਦੇਣਾ ਇਹਨਾਂ ਵਿਕੇ ਆਏ ਬੰਦੇ। ਹਾਂਜੀ, ਜੇ ਵਿਕੇ ਨਾ ਹੁੰਦੇ ਤੇ 20 ਮਿੰਟ ਇੱਥੇ ਰੁਲਦੀ ਰਹਿੰਦੀ ਗੱਡੀ ਚੋਂ ਗਰੀਬਣੀ।
ਪੁਲਿਸ ਕਹਿ ਰਹੀ ਹੈ ਕਿ ਕਾਰਵਾਈ ਜਿਹੜੀ ਆ ਉਹ ਮਤਲਬ ਅਸੀਂ ਕਰ ਰਹੇ ਹੈਗੇ ਆ, ਪਰਚੇ ਦਰਜ ਕੀਤੇ ਆ, ਉਹ ਬੰਦੇ ਫੜੇ ਵੀ ਜਾਣਗੇ। ਤੁਹਾਨੂੰ
ਅਣਪਛਾਤੇ ਬੰਦੇ ਲਿਖਿਆ, ਹਾਲਾਂਕਿ ਪਤਾ ਵੀ ਉਹਨਾਂ ਨੂੰ ਪਕਾਉਣੇ ਆ, ਪਤਾ ਸਾਰਾ ਹਾਂਜੀ, ਪਤਾ ਉਹਨਾਂ ਨੇ ਪੜ੍ਹਦੇ ਪੋਸਟਾਂ ਵੀ ਕੀ ਪੋਸਟਾਂ ਪੈਂਦੀਆਂ, ਸਾਰੇ ਪਤੇ ਉਹਨਾਂ ਨੂੰ।
ਪੁਲਿਸ ਨੂੰ ਪਤਾ? ਪੁਲਿਸ ਕਹਿੰਦੀ ਉਹਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੈਗੀ, ਉਹ ਤਾਂ ਸੋਸ਼ਲ ਮੀਡੀਆ ਉੱਤੇ ਪੋਸਟ।
ਚਲੋ ਉਹ ਹੁਣ ਉਹਨਾਂ ਨੂੰ ਪੁੱਛੋ ਭਾਜੀ।
ਉਹ ਪੁਸ਼ਟੀ ਕਿੰਨਾ ਕਰਨੀ?
ਸਾਨੂੰ ਤਾਂ ਇਨਸਾਫ਼।
ਪੁਸ਼ਟੀ ਵੀ ਤਾਂ ਪੁਲਿਸ ਨੇ ਕਰਨੀ ਨਾ, ਅਸੀਂ ਥੋੜੀ ਕਰਨੀ ਘਰਾਂ ਚੋਂ ਜਾ ਕੇ। ਜਦੋਂ ਪੁਲਿਸ ਨਜਾਇਜ਼ ਬੱਚਿਆਂ ਦੇ ਉੱਤੇ ਨਸ਼ੇ ਪਾਉਂਦੀ ਨਜਾਇਜ਼, ਉਦੋਂ ਪੁਲਿਸ ਨੂੰ ਪਤਾ ਹੁੰਦਾ? ਜੋ ਨਜਾਇਜ਼ ਮੁਕਾਬਲੇ ਬਣਾਉਂਦੀ ਉਦੋਂ ਪਤਾ ਹੁੰਦਾ? ਦੋ ਘਰਾਂ ਦੇ ਰਸਤੇ ਦੇ ਵਿੱਚ ਚੁੰਗੀ ਦੇ ਉੱਤੇ ਕਤਲ ਕਰ ਦਿੱਤਾ ਗਿਆ, ਪੁਲਿਸ ਨੂੰ ਕੋਈ ਪਤਾ ਨਹੀਂ। ਇਹ ਤੇ ਵੀਰ ਇਹਨਾਂ ਦੇ ਬਹਾਨੇ ਨੇ, ਠੀਕ ਹੈ ਨਾ? ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਨਾ ਹੀ ਇੱਥੋਂ ਬੋਡੀ ਚੱਕਣੀ, ਨਾ ਹੀ ਰਸਤਾ ਕਲੀਅਰ ਕਰਨਾ।
ਬੋਡੀ ਉਦੋਂ ਤੱਕ ਕਿੱਥੇ ਪਈ ਰਹੂ?
ਹਾਂ, ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ।
ਤੁਹਾਨੂੰ ਇਹ ਲੱਗਦਾ ਕਿ ਇਹ ਕਾਰਵਾਈ ਜਲਦ ਤੋਂ ਜਲਦ ਹੋ ਜਾਣੀ ਚਾਹੀਦੀ, ਜਲਦ ਤੋਂ ਜਲਦ ਬੰਦੇ ਫੜੇ?
ਬਿਲਕੁਲ ਹੋ ਜਾਣੀ ਚਾਹੀਦੀ, ਕਿਉਂਕਿ ਤੁਸੀਂ ਵੀ ਜਾਣਦੇ ਕਿ ਉਹਨਾਂ ਦੇ ਬੱਚੇ ਦੋਨੋਂ, ਇੱਕ ਉਹਨਾਂ ਦਾ ਬੱਚਾ ਬਾਹਰ ਆ, ਇੱਕ ਉਹਨਾਂ ਦਾ ਬੱਚਾ ਅੰਦਰ ਆ, ਠੀਕ ਹੈ ਨਾ? ਜੇ ਅਸੀਂ ਆਪਣੇ ਪਰਿਵਾਰ ਲਈ ਇਨਸਾਫ ਨਹੀਂ ਮੰਗਣਾ ਤੇ ਕੌਣ ਆਵੇ ਉਹਨਾਂ ਲਈ, ਠੀਕ ਹੈ ਨਾ? ਛੋਟਾ ਜਿਹਾ ਜੱਗੂ ਦੀ ਛੋਟੀ ਜਿਹੀ ਬੇਟੀ ਹੈ ਨਾ, ਉਹ ਆਪਣੀ ਦਾਦੀ ਦੇ ਸਿਰ ਤੇ ਹੀ, ਉਹਦਾ ਕੌਣ ਆ ਹੁਣ? ਇਹ ਚੀਜ਼ ਦਾ ਸਾਨੂੰ ਤਾਂ ਇਨਸਾਫ ਚਾਹੀਦਾ ਨਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਵੀਰ ਸੰਸਕਾਰ ਨਹੀਂ ਕਰਨਾ। ਇਹ ਪ੍ਰਸ਼ਾਸਨ ਨੂੰ ਵੀ ਤੇ ਪੁਲਿਸ, ਪੰਜਾਬ ਪੁਲਿਸ ਨੂੰ ਵੀ ਇਹ ਮੰਗ ਆ ਕਿ ਜਿੰਨਾ ਤੱਕ ਅਰੈਸਟ ਨਹੀਂ ਕਰਦੇ, ਅਸੀਂ ਉਹ ਕੁਛ ਨਹੀਂ ਕਰਨਾ। ਪੁਲਿਸ ਨੂੰ ਸਾਰਾ ਪਤਾ, ਸਰਕਾਰ ਨੂੰ ਸਾਰਾ ਪਤਾ।
ਅੱਜ ਇੱਕਦਮ ਧਰਨਾ ਲਗਾ ਦਿੱਤਾ ਗਿਆ, ਕੱਲ ਦੇ ਪੋਸਟਮਾਰਟਮ ਹੋਏ ਨੇ, ਇੱਕਦਮ ਕਿਵੇਂ ਇਹ ਬਣਿਆ ਹੈਗਾ? ਪਹਿਲਾਂ ਪੁਲਿਸ ਨਾਲ ਗੱਲਬਾਤ ਹੁੰਦੀ ਰਹੀ ਹੈ ਜਾਂ ਲੱਗਿਆ ਕਿ ਤੁਹਾਨੂੰ ਨਹੀਂ ਕਰ?
ਜਦੋਂ 2 ਦਿਨ ਤੋਂ ਨਾ ਕੋਈ ਕਾਰਵਾਈ ਨਹੀਂ ਕੀਤੀ, ਅਸੀਂ ਮਜਬੂਰਨ ਇੱਥੇ ਆਏ ਆ। ਕਿਹਦਾ ਦਿਲ ਕਰਦਾ ਇੱਕ ਜੀ ਮਰ ਜਾਣ ਤੇ ਇੱਕ ਰੋਡ ਤੇ ਆ ਕੇ ਅਸੀਂ ਬੈਠ ਗਏ? ਦਿਲ ਕਰਦਾ? ਅੱਜ ਤੀਜਾ ਦਿਨ ਆ ਵੀਰ। ਕਿਹਦਾ ਦਿਲ ਕਰਦਾ ਰੋਡ ਤੇ ਆ ਕੇ ਇੰਨੀ ਗਰਮੀ ਦੇ ਵਿੱਚ, ਨਾਲੇ ਅਸੀਂ ਆਪਣੀ ਬੋਡੀ ਲੈ ਕੇ ਬੈਠੇ ਆ। ਇੱਕ ਬੋਡੀ ਸਾਡੀ ਸਿਵਲ ਹਸਪੀਟਲ ਪਈ, ਇੱਕ ਬੋਡੀ ਸਾਡੀ ਆ ਪਈ। ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਵੀਰ, ਅਸੀਂ ਨਹੀਂ ਜਾਣਾ। ਇਹਨਾਂ ਨੂੰ ਵਰਤਦੀਆਂ ਰਹੀਆਂ ਸਰਕਾਰਾਂ, ਅੱਜ ਸਰਕਾਰ ਮਦਦ ਕਰੇ, ਉਹਨਾਂ ਨੂੰ ਇਨਸਾਫ ਦਿਵਾਏ।
ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਕੋਈ ਆਇਆ, ਪ੍ਰਸ਼ਾਸਨਿਕ ਅਧਿਕਾਰੀ ਗੱਲਬਾਤ?
ਕੋਈ ਨਹੀਂ ਆਇਆ, ਕੋਈ ਨਹੀਂ।
ਤੇ ਉਹਨਾਂ ਦਾ ਕੀ ਕਹਿਣਾ, ਕਦੋਂ ਤੱਕ ਫੜੇ ਜਾਣਗੇ ਜਿਹੜੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ?
ਹਜੇ ਕੋਈ ਜਾਣਕਾਰੀ ਨਹੀਂ ਦੇ ਰਹੇ ਇਸ ਬਾਰੇ।
ਕਹਿ ਰਹੇ ਕਿ ਕਾਰਵਾਈ ਕਰ ਰਹੇ, ਇੰਨਾ ਕੁ ਕਹਿ ਰਹੇ?
ਹਾਂਜੀ, ਬਸ ਇੰਨਾ ਕਹਿ ਰਹੇ, ਕੋਈ ਕਲੀਅਰ ਕੱਟ ਸਾਨੂੰ ਕੋਈ ਜਵਾਬ ਨਹੀਂ ਮਿਲ ਰਿਹਾ। ਅਸੀਂ ਇਸ ਕਰਕੇ ਫੈਸਲਾ ਲਿਆ। ਹਾਂਜੀ।
ਸੋ ਪਰਿਵਾਰ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਜਦੋਂ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਮਿਲ ਜਾਂਦਾ, ਜਦੋਂ ਤੱਕ ਉਹ ਜਿਹੜੇ ਸ਼ੂਟਰ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਉਹ ਨਹੀਂ ਫੜੇ ਜਾਂਦੇ, ਉਦੋਂ ਤੱਕ ਜਿਹੜਾ ਆ ਇਹ ਬੋਡੀ ਇਸੇ ਤਰ੍ਹਾਂ ਜਿਹੜੀ ਪਈ ਰਹੇਗੀ। ਉਦੋਂ ਤੱਕ ਆਪਾਂ ਜਿਹੜੀ ਹੈ ਇਹ ਬੋਡੀ ਨੂੰ ਸੜਕ ਦੇ ਵਿਚਾਲੋਂ ਜਿਹੜੇ ਆ ਉਹ ਨਹੀਂ ਚੱਕਾਂਗੇ। ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਮੌਜੂਦ ਆ, ਗੱਲਬਾਤ ਜਿਹੜੀ ਆ ਕਰਨ ਦੀ। ਸਤਿ ਸ਼੍ਰੀ ਅਕਾਲ ਬਾਈ। ਬਈ ਇੱਕਦਮ ਪਲਾਨ ਜਿੱਦਾਂ ਬਣਿਆ, ਕਿਉਂਕਿ ਕੱਲ ਤੱਕ, ਕੱਲ ਵੀ ਪੋਸਟਮਾਰਟਮ ਹੋਇਆ, ਉਹਦੇ ਬਾਅਦ ਘਰ ਵਿੱਚ ਬੋਡੀ ਜਾਂਦੀ ਹੈ, ਤਾਂ ਹੁਣ ਇੱਕਦਮ ਧਰਨਾ ਲਗਾਇਆ ਗਿਆ ਹੈਗਾ। ਕੀ ਗੱਲ ਹੋਈ ਕਿ ਪੁਲਿਸ ਕੀ ਲੱਗਦਾ ਕਾਰਵਾਈ ਨਹੀਂ ਕਰ ਰਹੀ ਹੈ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਮਤਲਬ ਸਾਡੀ ਸੁਣਵਾਈ ਕੀਤੀ ਜਾਏ, ਪਰ ਅਜੇ ਤੱਕ ਉਹਨਾਂ ਨੇ ਕੋਈ ਕੀਤਾ ਨਹੀਂ ਹੈ। ਇਸ ਕਰਕੇ ਫਿਰ ਹੁਣ ਸਾਨੂੰ ਇਹ ਕਦਮ ਚੁੱਕਣਾ ਪਿਆ।
ਕੀ ਕਹਿਣਾ ਬਈ, ਪੁਲਿਸ ਗੱਲਬਾਤ ਹੋਈ ਹੋਣੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ, ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਨੇ ਬਸ ਇਹੋ ਕੋ ਡਾਕੂਮੈਂਟ ਜੇ ਦੇ ਕੇ ਤੋਰਤਾ, ਕੋਈ ਪਰਚਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ ਅਜੇ ਤੱਕ।
ਹਜੇ ਕਿਸੇ ਤੇ ਪਰਚਾ ਨਹੀਂ ਹੋਇਆ।
ਠੀਕ ਆ, ਜਿਹੜੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਸ਼ਰੇਆਮ ਘੁੰਮਣ ਡੇ ਆ, ਠੀਕ ਆ ਨਾ। ਤੇ ਹੁਣ ਪ੍ਰਸ਼ਾਸਨ ਨੂੰ ਇਹ ਚਾਹੀਦਾ ਨਾ ਕਿ ਕਾਰਵਾਈ ਕੀਤੀ ਜਾਏ, ਬੰਦੇ ਫੜੇ ਜਾਣ ਜੋ ਵੀ ਆ। ਠੀਕ ਹੈ ਜੀ।
ਪਰਿਵਾਰਕ ਮੈਂਬਰਾਂ ਨੂੰ ਸ਼ੱਕ ਵੀ ਹੈ ਕਿਸੇ ਉੱਤੇ ਕਿ ਕਿਹਨਾਂ ਵੱਲੋਂ ਕਰਾਇਆ ਹੋ ਸਕਦਾ?
ਤੁਹਾਡੇ ਸਾਹਮਣੇ ਸ਼ਰੇਆਮ ਉਹਨਾਂ ਨੇ ਪੋਸਟ ਵੀ ਪਾ ਕੇ ਦੱਸਿਆ ਹੋਇਆ ਵਾ, ਤੁਹਾਨੂੰ ਪਤਾ ਹੀ ਆ ਸਾਰੇ ਸੋਸ਼ਲ ਮੀਡੀਆ।
ਕਹਿ ਰਹੀ ਹੈ ਕਿ ਅਧਿਕਾਰਤ ਤੌਰ ਤੇ ਉਹਨਾਂ ਦੀ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਸੋਸ਼ਲ ਮੀਡੀਆ ਉੱਤੇ ਪੋਸਟ ਹੈ, ਕੋਈ ਅਧਿਕਾਰਤ ਪੁਸ਼ਟੀ ਤਾਂ ਹੈ ਨਹੀਂ।
ਹੁਣ ਨਵੀਆਂ ਵੀ ਤੁਹਾਡੇ ਸਾਹਮਣੇ ਕਿੰਨੀਆਂ ਵੀਡੀਓ, ਉਸ ਤੋਂ ਬਾਅਦ ਵੀ ਕਿੰਨੀਆਂ ਵੀਡੀਓ ਆ ਗਈਆਂ ਵਾ, ਠੀਕ ਆ ਨਾ। ਤੇ ਇਸ ਚੀਜ਼ ਤੇ ਇਹਨਾਂ ਨੂੰ ਗੌਰ ਕਰਨਾ ਚਾਹੀਦਾ ਵਾ।
ਕਦੋਂ ਤੱਕ ਬਈ ਹੁਣ ਧਰਨਾ ਫਿਰ ਇੱਥੇ ਲੱਗਿਆ ਰਹਿ ਸਕਦਾ?
ਹੁਣ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਕੋਈ ਦੱਸਦੇ ਨਹੀਂ ਆ, ਕੁਝ ਕਰਦੇ ਨਹੀਂ, ਉਹਨਾਂ ਤੱਕ ਤੇ ਇੱਥੇ ਹੀ ਬੈਠੇ ਆ ਜੀ।
ਸੋ ਇਹ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਸਨ, ਗੱਲਬਾਤ ਕੀਤੀ। ਤਾਂ ਜਾਮ ਜਿਹੜਾ ਆ ਲੰਬਾ ਕਾਫੀ ਦੂਰੀ ਤੱਕ ਲੱਗ ਚੁੱਕਿਆ ਹੈਗਾ। ਪਰਿਵਾਰਕ ਮੈਂਬਰਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਜਦੋਂ ਤੱਕ ਉਹ ਸ਼ੂਟਰ ਫੜੇ ਨਹੀਂ ਉਹ ਕਰ ਰਹੇ ਆ, ਪਰ ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਜਿਹੜੀ ਹੈ ਦੀ ਮੰਗ ਜਿਹੜੀ ਆ ਉਹ
ਸਾਨੂੰ ਸਾਡੀ ਨਹੁੰ ਦਾ ਇਨਸਾਫ ਚਾਹੀਦਾ, ਸਾਡੀ ਨਹੁੰ ਹੀ ਹੈ। ਸਾਡਾ ਪੋਤਰਾ ਜਿਹੜਾ ਇਹਨਾਂ ਨੇ ਪਤਾ ਨਹੀਂ ਕਿੱਥੇ ਸਾਮ 'ਚ ਜਾ ਕੇ ਸੁੱਟਿਆ, ਇੱਕ ਪੁੱਤ ਉਹਦਾ ਪਰਦੇਸੀ ਆ, ਉਹ ਨਹੁੰ, ਪਰ ਤੁਸੀਂ ਇਨਸਾਫ ਦਿਓ। ਆਂਦੀ ਪਰ ਨਹੀਂ ਦੇਣਾ ਇਹਨਾਂ, ਵਿਕੇ ਆਏ ਬੰਦੇ। ਹਾਂਜੀ, ਜੇ ਵਿਕੇ ਨਾ ਹੁੰਦੇ ਤਾਂ 20 ਮਿੰਟ ਇੱਥੇ ਰੋਲਦੀ ਰਹਿੰਦੀ ਗੱਡੀ ਚੋਂ ਗਰੀਬਣੀ।
ਪੁਲਿਸ ਕਹਿ ਰਹੀ ਹੈ ਕਿ ਕਾਰਵਾਈ ਜਿਹੜੀ ਆ ਉਹ ਮਤਲਬ ਅਸੀਂ ਕਰ ਰਹੇ ਹੈਗੇ ਆ, ਪਰਚੇ ਦਰਜ ਕੀਤੇ ਆ, ਉਹ ਬੰਦੇ ਫੜੇ ਵੀ ਜਾਣਗੇ। ਤੁਹਾਨੂੰ
ਅਣਪਛਾਤੇ ਬੰਦੇ ਲਿਖਿਆ, ਹਾਲਾਂਕਿ ਪਤਾ ਵੀ ਉਹਨਾਂ ਨੂੰ ਪਕਾਉਣੇ ਆ, ਪਤਾ ਸਾਰਾ।
ਪੁਲਿਸ ਨੂੰ ਪਤਾ?
ਹਾਂਜੀ, ਪਤਾ ਉਹਨਾਂ ਨੂੰ। ਉਹਨਾਂ ਨੇ ਪੜ੍ਹਦੇ ਪੋਸਟਾਂ ਵੀ ਕੀ ਪੋਸਟਾਂ ਪੈਂਦੀਆਂ, ਸਾਰੇ ਪਤੇ ਉਹਨਾਂ ਨੂੰ।
ਪੁਲਿਸ ਕਹਿੰਦੀ ਉਹਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੈਗੀ, ਉਹ ਤਾਂ ਸੋਸ਼ਲ ਮੀਡੀਆ ਉੱਤੇ ਪੋਸਟ ਹੈ।
ਚਲੋ ਉਹ ਹੁਣ ਉਹਨਾਂ ਨੂੰ ਪੁੱਛੋ ਭਾਜੀ, ਸਾਨੂੰ ਤਾਂ ਇਨਸਾਫ਼।
ਉਹ ਪੁਸ਼ਟੀ ਕਿੰਨਾ ਕਰਨੀ? ਪੁਸ਼ਟੀ ਵੀ ਤਾਂ ਪੁਲਿਸ ਨੇ ਕਰਨੀ ਨਾ, ਅਸੀਂ ਥੋੜੀ ਕਰਨੀ ਘਰਾਂ ਚੋਂ ਜਾ ਕੇ। ਜਦੋਂ ਪੁਲਿਸ ਨਜਾਇਜ਼ ਬੱਚਿਆਂ ਦੇ ਉੱਤੇ ਨਸ਼ੇ ਪਾਉਂਦੀ ਨਜਾਇਜ਼, ਉਦੋਂ ਪੁਲਿਸ ਨੂੰ ਪਤਾ ਹੁੰਦਾ? ਜੋ ਨਜਾਇਜ਼ ਮੁਕਾਬਲੇ ਬਣਾਉਂਦੀ ਉਦੋਂ ਪਤਾ ਹੁੰਦਾ? ਦੋ ਘਰਾਂ ਦੇ ਰਸਤੇ ਦੇ ਵਿੱਚ ਚੁੰਗੀ ਦੇ ਉੱਤੇ ਕਤਲ ਕਰ ਦਿੱਤਾ ਗਿਆ, ਪੁਲਿਸ ਨੂੰ ਕੋਈ ਪਤਾ ਨਹੀਂ।
ਇਹ ਤੇ ਵੀਰ ਇਹਨਾਂ ਦੇ ਬਹਾਨੇ ਨੇ, ਠੀਕ ਹੈ ਨਾ? ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਨਾ ਹੀ ਇੱਥੋਂ ਬੋਡੀ ਚੱਕਣੀ, ਨਾ ਹੀ ਰਸਤਾ ਕਲੀਅਰ ਕਰਨਾ।
ਬੋਡੀ ਉਦੋਂ ਤੱਕ ਇੱਥੇ ਪਈ ਰਹੂ?
ਹਾਂ, ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ।
ਤੁਹਾਨੂੰ ਇਹ ਲੱਗਦਾ ਕਿ ਇਹ ਕਾਰਵਾਈ ਜਲਦ ਤੋਂ ਜਲਦ ਹੋ ਜਾਣੀ ਚਾਹੀਦੀ, ਜਲਦ ਤੋਂ ਜਲਦ ਬੰਦੇ ਫੜੇ?
ਬਿਲਕੁਲ ਹੋ ਜਾਣੀ ਚਾਹੀਦੀ, ਕਿਉਂਕਿ ਤੁਸੀਂ ਵੀ ਜਾਣਦੇ ਕਿ ਉਹਨਾਂ ਦੇ ਬੱਚੇ ਦੋਨੋਂ, ਇੱਕ ਉਹਨਾਂ ਦਾ ਬੱਚਾ ਬਾਹਰ ਆ, ਇੱਕ ਉਹਨਾਂ ਦਾ ਬੱਚਾ ਅੰਦਰ ਆ, ਠੀਕ ਹੈ ਨਾ? ਜੇ ਅਸੀਂ ਆਪਣੇ ਪਰਿਵਾਰ ਲਈ ਇਨਸਾਫ ਨਹੀਂ ਮੰਗਣਾ ਤੇ ਕੌਣ ਆਵੇ ਉਹਨਾਂ ਲਈ? ਠੀਕ ਹੈ ਨਾ? ਛੋਟਾ ਜਿਹਾ ਜੱਗੂ ਦੀ ਛੋਟੀ ਜਿਹੀ ਬੇਟੀ ਹੈ ਨਾ, ਉਹ ਆਪਣੀ ਦਾਦੀ ਦੇ ਸਿਰ ਤੇ ਹੀ, ਉਹਦਾ ਕੌਣ ਆ ਹੁਣ? ਇਹ ਚੀਜ਼ ਦਾ ਸਾਨੂੰ ਤਾਂ ਇਨਸਾਫ ਚਾਹੀਦਾ ਨਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਵੀਰ ਸੰਸਕਾਰ ਨਹੀਂ ਕਰਨਾ। ਇਹ ਪ੍ਰਸ਼ਾਸਨ ਨੂੰ ਵੀ ਤੇ ਪੁਲਿਸ, ਪੰਜਾਬ ਪੁਲਿਸ ਨੂੰ ਵੀ ਇਹ ਮੰਗ ਆ ਕਿ ਜਿੰਨਾ ਤੱਕ ਅਰੈਸਟ ਨਹੀਂ ਕਰਦੇ, ਅਸੀਂ ਉਹ ਕੁਛ ਨਹੀਂ ਕਰਨਾ। ਪੁਲਿਸ ਨੂੰ ਸਾਰਾ ਪਤਾ, ਸਰਕਾਰ ਨੂੰ ਸਾਰਾ ਪਤਾ।
ਅੱਜ ਇੱਕਦਮ ਧਰਨਾ ਲਗਾ ਦਿੱਤਾ ਗਿਆ, ਕੱਲ ਦੇ ਪੋਸਟਮਾਰਟਮ ਹੋਏ ਨੇ, ਇੱਕਦਮ ਕਿਵੇਂ ਇਹ ਬਣਿਆ ਹੈਗਾ? ਪਹਿਲਾਂ ਪੁਲਿਸ ਨਾਲ ਗੱਲਬਾਤ ਹੁੰਦੀ ਰਹੀ ਹੈ ਜਾਂ ਲੱਗਿਆ ਕਿ ਤੁਹਾਨੂੰ ਨਹੀਂ ਕਾਰਵਾਈ?
ਜਦੋਂ 2 ਦਿਨ ਤੋਂ ਨਾ ਕੋਈ ਕਾਰਵਾਈ ਨਹੀਂ ਕੀਤੀ, ਅਸੀਂ ਮਜਬੂਰਨ ਇੱਥੇ ਆਏ ਆ। ਕਿਹਦਾ ਦਿਲ ਕਰਦਾ ਇੱਕ ਜੀ ਮਰ ਜਾਣ ਤੇ ਇੱਕ ਰੋਡ ਤੇ ਆ ਕੇ ਅਸੀਂ ਬੈਠੀਏ? ਦਿਲ ਕਰਦਾ? ਅੱਜ ਤੀਜਾ ਦਿਨ ਆ ਵੀਰ। ਕਿਹਦਾ ਦਿਲ ਕਰਦਾ ਰੋਡ ਤੇ ਆ ਕੇ ਇੰਨੀ ਗਰਮੀ ਦੇ ਵਿੱਚ, ਨਾਲੇ ਅਸੀਂ ਆਪਣੀ ਬੋਡੀ ਲੈ ਕੇ ਬੈਠੇ ਆ। ਇੱਕ ਬੋਡੀ ਸਾਡੀ ਸਿਵਲ ਹਸਪੀਟਲ ਪਈ, ਇੱਕ ਬੋਡੀ ਸਾਡੀ ਆ ਪਈ। ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਵੀਰ, ਅਸੀਂ ਨਹੀਂ ਜਾਣਾ। ਇਹਨਾਂ ਨੂੰ ਵਰਤਦੀਆਂ ਰਹੀਆਂ ਸਰਕਾਰਾਂ, ਅੱਜ ਸਰਕਾਰ ਮਦਦ ਕਰੇ, ਉਹਨਾਂ ਨੂੰ ਇਨਸਾਫ ਦਿਵਾਏ।
ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਕੋਈ ਆਇਆ, ਪ੍ਰਸ਼ਾਸਨਿਕ ਅਧਿਕਾਰੀ ਗੱਲਬਾਤ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਉਹਨਾਂ ਦਾ ਕੀ ਕਹਿਣਾ, ਕਦੋਂ ਤੱਕ ਫੜੇ ਜਾਣਗੇ ਜਿਹੜੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ?
ਹਜੇ ਕੋਈ ਜਾਣਕਾਰੀ ਨਹੀਂ ਦੇ ਰਹੇ ਇਸ ਬਾਰੇ।
ਕਹਿ ਰਹੇ ਕਿ ਕਾਰਵਾਈ ਕਰ ਰਹੇ, ਇੰਨਾ ਕੁ ਕਹਿ ਰਹੇ?
ਹਾਂਜੀ, ਬਸ ਇੰਨਾ ਕਹਿ ਰਹੇ, ਕੋਈ ਕਲੀਅਰ ਕੱਟ ਸਾਨੂੰ ਕੋਈ ਜਵਾਬ ਨਹੀਂ ਮਿਲ ਰਿਹਾ। ਅਸੀਂ ਇਸ ਕਰਕੇ ਫੈਸਲਾ ਲਿਆ। ਹਾਂਜੀ।
ਸੋ ਪਰਿਵਾਰ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਜਦੋਂ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਮਿਲ ਜਾਂਦਾ, ਜਦੋਂ ਤੱਕ ਉਹ ਜਿਹੜੇ ਸ਼ੂਟਰ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਉਹ ਨਹੀਂ ਫੜੇ ਜਾਂਦੇ, ਉਦੋਂ ਤੱਕ ਜਿਹੜਾ ਆ ਇਹ ਬੋਡੀ ਇਸੇ ਤਰ੍ਹਾਂ ਜਿਹੜੀ ਪਈ ਰਹੇਗੀ। ਉਦੋਂ ਤੱਕ ਆਪਾਂ ਜਿਹੜੀ ਹੈ ਇਹ ਬੋਡੀ ਨੂੰ ਸੜਕ ਦੇ ਵਿਚਾਲੋਂ ਜਿਹੜੇ ਆ ਉਹ ਨਹੀਂ ਚੱਕਾਂਗੇ। ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਮੌਜੂਦ ਆ, ਗੱਲਬਾਤ ਜਿਹੜੀ ਆ ਕਰਨ ਦੀ। ਸਤਿ ਸ਼੍ਰੀ ਅਕਾਲ ਬਾਈ। ਬਾਈ, ਇੱਕਦਮ ਪਲਾਨ ਜਿੱਦਾਂ ਬਣਿਆ, ਕਿਉਂਕਿ ਕੱਲ ਵੀ ਪੋਸਟਮਾਰਟਮ ਹੋਇਆ, ਉਹਦੇ ਬਾਅਦ ਘਰ ਵਿੱਚ ਬੋਡੀ ਜਾਂਦੀ ਹੈ, ਤਾਂ ਹੁਣ ਇੱਕਦਮ ਧਰਨਾ ਲਗਾਇਆ ਗਿਆ ਹੈਗਾ। ਕੀ ਗੱਲ ਹੋਈ ਕਿ ਪੁਲਿਸ ਕੀ ਲੱਗਦਾ ਕਾਰਵਾਈ ਨਹੀਂ ਕਰ ਰਹੀ ਹੈ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਮਤਲਬ ਸਾਡੀ ਸੁਣਵਾਈ ਕੀਤੀ ਜਾਏ, ਪਰ ਅਜੇ ਤੱਕ ਉਹਨਾਂ ਨੇ ਕੁਛ ਕੀਤਾ ਨਹੀਂ ਆ। ਇਸ ਕਰਕੇ ਫਿਰ ਹੁਣ ਸਾਨੂੰ ਇਹ ਕਦਮ ਚੁੱਕਣਾ ਪਿਆ।
ਕੀ ਕਹਿਣਾ ਬਾਈ, ਪੁਲਿਸ ਗੱਲਬਾਤ ਹੋਈ ਹੋਣੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ, ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਨੇ ਬਸ ਇਹੋ ਕੋ ਡਾਕੂਮੈਂਟ ਜੇ ਦੇ ਕੇ ਤੋਰਤਾ, ਕੋਈ ਪਰਚਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ ਅਜੇ ਤੱਕ।
ਹਜੇ ਕਿਸੇ ਤੇ ਪਰਚਾ ਨਹੀਂ ਹੋਇਆ?
ਠੀਕ ਆ, ਜਿਹੜੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਸ਼ਰੇਆਮ ਘੁੰਮਣ ਡੇ ਆ, ਠੀਕ ਆ ਨਾ? ਤੇ ਹੁਣ ਪ੍ਰਸ਼ਾਸਨ ਨੂੰ ਇਹ ਚਾਹੀਦਾ ਨਾ ਕਿ ਕਾਰਵਾਈ ਕੀਤੀ ਜਾਏ, ਬੰਦੇ ਫੜੇ ਜਾਣ ਜੋ ਵੀ ਆ। ਠੀਕ ਹੈ ਜੀ।
ਪਰਿਵਾਰਕ ਮੈਂਬਰਾਂ ਨੂੰ ਸ਼ੱਕ ਵੀ ਹੈ ਕਿਸੇ ਉੱਤੇ ਕਿ ਕਿਹਨਾਂ ਵੱਲੋਂ ਕਰਾਇਆ ਹੋ ਸਕਦਾ?
ਤੁਹਾਡੇ ਸਾਹਮਣੇ ਸ਼ਰੇਆਮ ਉਹਨਾਂ ਨੇ ਪੋਸਟ ਵੀ ਪਾ ਕੇ ਦੱਸਿਆ ਹੋਇਆ ਵਾ, ਤੁਹਾਨੂੰ ਪਤਾ ਹੀ ਆ ਸਾਰੇ ਸੋਸ਼ਲ ਮੀਡੀਆ।
ਪੁਲਿਸ ਕਹਿ ਰਹੀ ਹੈ ਕਿ ਅਧਿਕਾਰਤ ਤੌਰ ਤੇ ਉਹਨਾਂ ਦੀ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਸੋਸ਼ਲ ਮੀਡੀਆ ਉੱਤੇ ਪੋਸਟ ਹੈ, ਕੋਈ ਅਧਿਕਾਰਤ ਪੁਸ਼ਟੀ ਤਾਂ ਹੈ ਨਹੀਂ।
ਹੁਣ ਨਵੀਆਂ ਵੀ ਤੁਹਾਡੇ ਸਾਹਮਣੇ ਕਿੰਨੀਆਂ ਵੀਡੀਓ, ਉਸ ਤੋਂ ਬਾਅਦ ਵੀ ਕਿੰਨੀਆਂ ਵੀਡੀਓ ਆ ਗਈਆਂ ਵਾ, ਠੀਕ ਆ ਨਾ? ਤੇ ਇਸ ਚੀਜ਼ ਤੇ ਇਹਨਾਂ ਨੂੰ ਗੌਰ ਕਰਨਾ ਚਾਹੀਦਾ ਵਾ।
ਕਦੋਂ ਤੱਕ ਬਈ ਹੁਣ ਧਰਨਾ ਫਿਰ ਇੱਥੇ ਲੱਗਿਆ ਰਹਿ ਸਕਦਾ?
ਹੁਣ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਕੋਈ ਦੱਸਦੇ ਨਹੀਂ ਆ, ਕੁਝ ਕਰਦੇ ਨਹੀਂ, ਉਹਨਾਂ ਤੱਕ ਤੇ ਇੱਥੇ ਹੀ ਬੈਠੇ ਆ ਜੀ।
ਜੀ, ਸੋ ਇਹ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਸਨ, ਗੱਲਬਾਤ ਕੀਤੀ। ਤਾਂ ਜਾਮ ਜਿਹੜਾ ਆ ਲੰਬਾ ਕਾਫੀ ਦੂਰੀ ਤੱਕ ਲੱਗ ਚੁੱਕਿਆ ਹੈਗਾ। ਪਰਿਵਾਰਕ ਮੈਂਬਰਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਜਦੋਂ ਤੱਕ ਉਹ ਸ਼ੂਟਰ ਫੜੇ ਨਹੀਂ ਉਹ ਕਰ ਰਹੇ ਆ, ਪਰ ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਜਿਹੜੀ ਹੈ ਦੀ ਮੰਗ ਜਿਹੜੀ ਆ ਉਹ
ਸਾਨੂੰ ਸਾਡੀ ਨਹੁੰ ਦਾ ਇਨਸਾਫ ਚਾਹੀਦਾ, ਸਾਡੀ ਨਹੁੰ ਹੀ ਹੈ। ਸਾਡਾ ਪੋਤਰਾ ਜਿਹੜਾ ਇਹਨਾਂ ਨੇ ਪਤਾ ਨਹੀਂ ਕਿੱਥੇ ਸਾਮ 'ਚ ਜਾ ਕੇ ਸੁੱਟਿਆ, ਇੱਕ ਪੁੱਤ ਉਹਦਾ ਪਰਦੇਸੀ ਆ, ਉਹ ਨਹੁੰ, ਪਰ ਤੁਸੀਂ ਇਨਸਾਫ ਆਂਦੀ ਪਰ ਨਹੀਂ ਦੇਣਾ ਇਹਨਾਂ। ਵਿਕੇ ਆਏ ਬੰਦੇ। ਹਾਂਜੀ, ਜੇ ਵਿਕੇ ਨਾ ਹੁੰਦੇ ਤਾਂ 20 ਮਿੰਟ ਇੱਥੇ ਰੋਲਦੀ ਰਹਿੰਦੀ ਗੱਡੀ ਚੋਂ ਗਰੀਬਣੀ।
ਪੁਲਿਸ ਕਹਿ ਰਹੀ ਹੈ ਕਿ ਕਾਰਵਾਈ ਜਿਹੜੀ ਆ ਉਹ ਮਤਲਬ ਅਸੀਂ ਕਰ ਰਹੇ ਹੈਗੇ ਆ, ਪਰਚੇ ਦਰਜ ਕੀਤੇ ਆ, ਉਹ ਬੰਦੇ ਫੜੇ ਵੀ ਜਾਣਗੇ। ਤੁਹਾਨੂੰ
ਅਣਪਛਾਤੇ ਬੰਦੇ ਲਿਖਿਆ, ਹਾਲਾਂਕਿ ਪਤਾ ਵੀ ਉਹਨਾਂ ਨੂੰ ਪਕਾਉਣੇ ਆ, ਪਤਾ ਸਾਰਾ।
ਪੁਲਿਸ ਨੂੰ ਪਤਾ?
ਹਾਂਜੀ, ਪਤਾ ਉਹਨਾਂ ਨੂੰ। ਉਹਨਾਂ ਨੇ ਪੜ੍ਹਦੇ ਪੋਸਟਾਂ ਵੀ ਕੀ ਪੋਸਟਾਂ ਪੈਂਦੀਆਂ, ਸਾਰੇ ਪਤੇ ਉਹਨਾਂ ਨੂੰ।
ਪੁਲਿਸ ਕਹਿੰਦੀ ਉਹਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੈਗੀ, ਉਹ ਤਾਂ ਸੋਸ਼ਲ ਮੀਡੀਆ ਉੱਤੇ ਪੋਸਟ।
ਚਲੋ ਉਹ ਹੁਣ ਉਹਨਾਂ ਨੂੰ ਪੁੱਛੋ ਭਾਜੀ, ਸਾਨੂੰ ਤਾਂ ਇਨਸਾਫ਼।
ਉਹ ਪੁਸ਼ਟੀ ਕਿੰਨਾ ਕਰਨੀ? ਪੁਸ਼ਟੀ ਵੀ ਤਾਂ ਪੁਲਿਸ ਨੇ ਕਰਨੀ ਨਾ, ਅਸੀਂ ਥੋੜੀ ਕਰਨੀ ਘਰਾਂ ਚੋਂ ਜਾ ਕੇ। ਜਦੋਂ ਪੁਲਿਸ ਨਜਾਇਜ਼ ਬੱਚਿਆਂ ਦੇ ਉੱਤੇ ਨਸ਼ੇ ਪਾਉਂਦੀ ਨਜਾਇਜ਼, ਉਦੋਂ ਪੁਲਿਸ ਨੂੰ ਪਤਾ ਹੁੰਦਾ? ਜੋ ਨਜਾਇਜ਼ ਮੁਕਾਬਲੇ ਬਣਾਉਂਦੀ ਉਦੋਂ ਪਤਾ ਹੁੰਦਾ? ਦੋ ਘਰਾਂ ਦੇ ਰਸਤੇ ਦੇ ਵਿੱਚ ਚੁੰਗੀ ਦੇ ਉੱਤੇ ਕਤਲ ਕਰ ਦਿੱਤਾ ਗਿਆ, ਪੁਲਿਸ ਨੂੰ ਕੋਈ ਪਤਾ ਨਹੀਂ। ਇਹ ਤੇ ਵੀਰ ਇਹਨਾਂ ਦੇ ਬਹਾਨੇ ਨੇ, ਠੀਕ ਹੈ ਨਾ? ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਨਾ ਹੀ ਇੱਥੋਂ ਬੋਡੀ ਚੱਕਣੀ, ਨਾ ਹੀ ਰਸਤਾ ਕਲੀਅਰ ਕਰਨਾ।
ਬੋਡੀ ਉਦੋਂ ਤੱਕ ਕਿੱਥੇ ਪਈ ਰਹੂ?
ਹਾਂ, ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ।
ਤੁਹਾਨੂੰ ਇਹ ਲੱਗਦਾ ਕਿ ਇਹ ਕਾਰਵਾਈ ਜਲਦ ਤੋਂ ਜਲਦ ਹੋ ਜਾਣੀ ਚਾਹੀਦੀ, ਜਲਦ ਤੋਂ ਜਲਦ ਬੰਦੇ ਫੜੇ?
ਬਿਲਕੁਲ ਹੋ ਜਾਣੀ ਚਾਹੀਦੀ, ਕਿਉਂਕਿ ਤੁਸੀਂ ਵੀ ਜਾਣਦੇ ਕਿ ਉਹਨਾਂ ਦੇ ਬੱਚੇ ਦੋਨੋਂ, ਇੱਕ ਉਹਨਾਂ ਦਾ ਬੱਚਾ ਬਾਹਰ ਆ, ਇੱਕ ਉਹਨਾਂ ਦਾ ਬੱਚਾ ਅੰਦਰ ਆ, ਠੀਕ ਹੈ ਨਾ? ਜੇ ਅਸੀਂ ਆਪਣੇ ਪਰਿਵਾਰ ਲਈ ਇਨਸਾਫ ਨਹੀਂ ਮੰਗਣਾ ਤੇ ਕੌਣ ਆਵੇ ਉਹਨਾਂ ਲਈ, ਠੀਕ ਹੈ ਨਾ? ਛੋਟਾ ਜਿਹਾ ਜੱਗੂ ਦੀ ਛੋਟੀ ਜਿਹੀ ਬੇਟੀ ਹੈ ਨਾ, ਉਹ ਆਪਣੀ ਦਾਦੀ ਦੇ ਸਿਰ ਤੇ ਹੀ, ਉਹਦਾ ਕੌਣ ਆ ਹੁਣ? ਇਹ ਚੀਜ਼ ਦਾ ਸਾਨੂੰ ਤਾਂ ਇਨਸਾਫ ਚਾਹੀਦਾ ਨਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਵੀਰ ਸੰਸਕਾਰ ਨਹੀਂ ਕਰਨਾ। ਇਹ ਪ੍ਰਸ਼ਾਸਨ ਨੂੰ ਵੀ ਤੇ ਪੁਲਿਸ, ਪੰਜਾਬ ਪੁਲਿਸ ਨੂੰ ਵੀ ਇਹ ਮੰਗ ਆ ਕਿ ਜਿੰਨਾ ਤੱਕ ਅਰੈਸਟ ਨਹੀਂ ਕਰਦੇ, ਅਸੀਂ ਉਹ ਕੁਛ ਨਹੀਂ ਕਰਨਾ। ਪੁਲਿਸ ਨੂੰ ਸਾਰਾ ਪਤਾ, ਸਰਕਾਰ ਨੂੰ ਸਾਰਾ ਪਤਾ।
ਅੱਜ ਇੱਕਦਮ ਧਰਨਾ ਲਗਾ ਦਿੱਤਾ ਗਿਆ, ਕੱਲ ਦੇ ਪੋਸਟਮਾਰਟਮ ਹੋਏ ਨੇ, ਇੱਕਦਮ ਕਿਵੇਂ ਇਹ ਬਣਿਆ ਹੈਗਾ? ਪਹਿਲਾਂ ਪੁਲਿਸ ਨਾਲ ਗੱਲਬਾਤ ਹੁੰਦੀ ਰਹੀ ਹੈ ਜਾਂ ਲੱਗਿਆ ਕਿ ਤੁਹਾਨੂੰ ਨਹੀਂ ਕਾਰਵਾਈ?
ਜਦੋਂ 2 ਦਿਨ ਤੋਂ ਨਾ ਕੋਈ ਕਾਰਵਾਈ ਨਹੀਂ ਕੀਤੀ, ਅਸੀਂ ਮਜਬੂਰਨ ਇੱਥੇ ਆਏ ਆ। ਕਿਹਦਾ ਦਿਲ ਕਰਦਾ ਇੱਕ ਜੀ ਮਰ ਜਾਣ ਤੇ ਇੱਕ ਰੋਡ ਤੇ ਆ ਕੇ ਅਸੀਂ ਬੈਠੀਏ? ਦਿਲ ਕਰਦਾ ਅੱਜ ਤੀਜਾ ਦਿਨ ਆ ਵੀਰ। ਕਿਹਦਾ ਦਿਲ ਕਰਦਾ ਰੋਡ ਤੇ ਆ ਕੇ ਇੰਨੀ ਗਰਮੀ ਦੇ ਵਿੱਚ, ਨਾਲੇ ਅਸੀਂ ਆਪਣੀ ਬੋਡੀ ਲੈ ਕੇ ਬੈਠੇ ਆ। ਇੱਕ ਬੋਡੀ ਸਾਡੀ ਸਿਵਲ ਹਸਪੀਟਲ ਪਈ, ਇੱਕ ਬੋਡੀ ਸਾਡੀ ਆ ਪਈ। ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਵੀਰ, ਅਸੀਂ ਨਹੀਂ ਜਾਣਾ। ਇਹਨਾਂ ਨੂੰ ਵਰਤਦੀਆਂ ਰਹੀਆਂ ਸਰਕਾਰਾਂ, ਅੱਜ ਸਰਕਾਰ ਮਦਦ ਕਰੇ, ਉਹਨਾਂ ਨੂੰ ਇਨਸਾਫ ਦਿਵਾਏ।
ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਕੋਈ ਆਇਆ, ਪ੍ਰਸ਼ਾਸਨਿਕ ਅਧਿਕਾਰੀ ਗੱਲਬਾਤ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਉਹਨਾਂ ਦਾ ਕੀ ਕਹਿਣਾ, ਕਦੋਂ ਤੱਕ ਫੜੇ ਜਾਣਗੇ ਜਿਹੜੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ?
ਹਜੇ ਕੋਈ ਜਾਣਕਾਰੀ ਨਹੀਂ ਦੇ ਰਹੇ ਇਸ ਬਾਰੇ।
ਕਹਿ ਰਹੇ ਕਿ ਕਾਰਵਾਈ ਕਰ ਰਹੇ, ਇੰਨਾ ਕੁ ਕਹਿ ਰਹੇ ਆ।
ਹਾਂਜੀ, ਬਸ ਇੰਨਾ ਕਹਿ ਰਹੇ, ਕੋਈ ਕਲੀਅਰ ਕੱਟ ਸਾਨੂੰ ਕੋਈ ਜਵਾਬ ਨਹੀਂ ਮਿਲ ਰਿਹਾ। ਅਸੀਂ ਇਸ ਕਰਕੇ ਫੈਸਲਾ ਲਿਆ। ਹਾਂਜੀ।
ਸੋ ਪਰਿਵਾਰ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਜਦੋਂ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਮਿਲ ਜਾਂਦਾ, ਜਦੋਂ ਤੱਕ ਉਹ ਜਿਹੜੇ ਸ਼ੂਟਰ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਉਹ ਨਹੀਂ ਫੜੇ ਜਾਂਦੇ, ਉਦੋਂ ਤੱਕ ਜਿਹੜਾ ਆ ਇਹ ਬੋਡੀ ਇਸੇ ਤਰ੍ਹਾਂ ਜਿਹੜੀ ਪਈ ਰਹੇਗੀ। ਉਦੋਂ ਤੱਕ ਆਪਾਂ ਜਿਹੜੀ ਹੈ ਇਹ ਬੋਡੀ ਨੂੰ ਸੜਕ ਦੇ ਵਿਚਾਲੋਂ ਜਿਹੜੇ ਆ ਉਹ ਨਹੀਂ ਚੱਕਾਂਗੇ। ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਮੌਜੂਦ ਆ, ਗੱਲਬਾਤ ਜਿਹੜੀ ਆ ਕਰਨ ਦੀ। ਸਤਿ ਸ਼੍ਰੀ ਅਕਾਲ ਬਾਈ, ਬਈ ਇੱਕਦਮ ਪਲਾਨ ਜਿੱਦਾਂ ਬਣਿਆ, ਕਿਉਂਕਿ ਕੱਲ ਤੱਕ, ਕੱਲ ਵੀ ਪੋਸਟਮਾਰਟਮ ਹੋਇਆ, ਉਹਦੇ ਬਾਅਦ ਘਰ ਵਿੱਚ ਬੋਡੀ ਜਾਂਦੀ ਹੈ, ਤਾਂ ਹੁਣ ਇੱਕਦਮ ਧਰਨਾ ਲਗਾਇਆ ਗਿਆ ਹੈਗਾ। ਕੀ ਗੱਲ ਹੋਈ ਕਿ ਪੁਲਿਸ ਕੀ ਲੱਗਦਾ ਕਾਰਵਾਈ ਨਹੀਂ ਕਰ ਰਹੀ ਹੈ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਮਤਲਬ ਸਾਡੀ ਸੁਣਵਾਈ ਕੀਤੀ ਜਾਏ, ਪਰ ਅਜੇ ਤੱਕ ਉਹਨਾਂ ਨੇ ਕੋਈ ਕੀਤਾ ਨਹੀਂ ਹੈ। ਇਸ ਕਰਕੇ ਫਿਰ ਹੁਣ ਸਾਨੂੰ ਇਹ ਕਦਮ ਚੁੱਕਣਾ ਪਿਆ।
ਕੀ ਕਹਿਣਾ ਬਈ, ਪੁਲਿਸ ਗੱਲਬਾਤ ਹੋਈ ਹੋਣੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ, ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਨੇ ਬਸ ਇਹੋ ਕੋਈ ਡਾਕੂਮੈਂਟ ਜੇ ਦੇ ਕੇ ਤੋਰਤਾ, ਕੋਈ ਪਰਚਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ ਅਜੇ ਤੱਕ।
ਹਜੇ ਕਿਸੇ ਤੇ ਪਰਚਾ ਨਹੀਂ ਹੋਇਆ।
ਠੀਕ ਆ, ਜਿਹੜੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਸ਼ਰੇਆਮ ਘੁੰਮਣ ਡੇ ਆ, ਠੀਕ ਆ ਨਾ। ਤੇ ਹੁਣ ਪ੍ਰਸ਼ਾਸਨ ਨੂੰ ਇਹ ਚਾਹੀਦਾ ਨਾ ਕਿ ਕਾਰਵਾਈ ਕੀਤੀ ਜਾਏ, ਬੰਦੇ ਫੜੇ ਜਾਣ ਜੋ ਵੀ ਆ। ਠੀਕ ਹੈ ਜੀ।
ਪਰਿਵਾਰਕ ਮੈਂਬਰਾਂ ਨੂੰ ਸ਼ੱਕ ਵੀ ਹੈ ਕਿਸੇ ਉੱਤੇ ਕਿ ਕਿਹਨਾਂ ਵੱਲੋਂ ਕਰਾਇਆ ਹੋ ਸਕਦਾ?
ਤੁਹਾਡੇ ਸਾਹਮਣੇ ਸ਼ਰੇਆਮ ਉਹਨਾਂ ਨੇ ਪੋਸਟ ਵੀ ਪਾ ਕੇ ਦੱਸਿਆ ਹੋਇਆ ਵਾ, ਤੁਹਾਨੂੰ ਪਤਾ ਹੀ ਆ ਸਾਰੇ ਸੋਸ਼ਲ ਮੀਡੀਆ।
ਪੁਲਿਸ ਕਹਿ ਰਹੀ ਹੈ ਕਿ ਅਧਿਕਾਰਤ ਤੌਰ ਤੇ ਉਹਨਾਂ ਦੀ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਸੋਸ਼ਲ ਮੀਡੀਆ ਉੱਤੇ ਪੋਸਟ ਹੈ, ਕੋਈ ਅਧਿਕਾਰਤ ਪੁਸ਼ਟੀ ਤਾਂ ਹੈ ਨਹੀਂ।
ਹੁਣ ਨਵੀਆਂ ਵੀ ਤੁਹਾਡੇ ਸਾਹਮਣੇ ਕਿੰਨੀਆਂ ਵੀਡੀਓ, ਉਸ ਤੋਂ ਬਾਅਦ ਵੀ ਕਿੰਨੀਆਂ ਵੀਡੀਓ ਆ ਗਈਆਂ ਵਾ, ਠੀਕ ਆ ਨਾ। ਤੇ ਇਸ ਚੀਜ਼ ਤੇ ਇਹਨਾਂ ਨੂੰ ਗੌਰ ਕਰਨਾ ਚਾਹੀਦਾ ਵਾ।
ਕਦੋਂ ਤੱਕ ਬਈ ਹੁਣ ਧਰਨਾ ਫਿਰ ਇੱਥੇ ਲੱਗਿਆ ਰਹਿ ਸਕਦਾ?
ਹੁਣ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਕੋਈ ਦੱਸਦੇ ਨਹੀਂ ਆ, ਕੁਛ ਕਰਦੇ ਨਹੀਂ, ਉਹਨਾਂ ਤੱਕ ਤੇ ਇੱਥੇ ਹੀ ਬੈਠੇ ਆ ਜੀ।
ਸੋ ਇਹ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਸਨ, ਗੱਲਬਾਤ ਕੀਤੀ। ਤਾਂ ਜਾਮ ਜਿਹੜਾ ਹੈ ਲੰਬਾ ਕਾਫੀ ਦੂਰੀ ਤੱਕ ਲੱਗ ਚੁੱਕਿਆ ਹੈਗਾ। ਪਰਿਵਾਰਕ ਮੈਂਬਰਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਜਦੋਂ ਤੱਕ ਉਹ ਸ਼ੂਟਰ ਫੜੇ ਨਹੀਂ ਉਹ ਕਰ ਰਹੇ ਆ, ਪਰ ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਜਿਹੜੀ ਹੈ ਦੀ ਮੰਗ ਜਿਹੜੀ ਆ ਉਹ
ਸਾਨੂੰ ਸਾਡੀ ਨਹੁੰ ਦਾ ਇਨਸਾਫ ਚਾਹੀਦਾ, ਸਾਡੀ ਨਹੁੰ ਹੀ ਹੈ। ਸਾਡਾ ਪੋਤਰਾ ਜਿਹੜਾ ਇਹਨਾਂ ਨੇ ਪਤਾ ਨਹੀਂ ਕਿੱਥੇ ਸਾਮ 'ਚ ਜਾ ਕੇ ਸੁੱਟਿਆ, ਇੱਕ ਪੁੱਤ ਉਹਦਾ ਪਰਦੇਸੀ ਆ, ਉਹ ਨਹੁੰ ਹੀ ਆ। ਪਰ ਤੁਸੀਂ ਇਨਸਾਫ ਆਂਦੀ ਪਰ ਨਹੀਂ ਦੇਣਾ ਇਹਨਾਂ, ਵਿਕੇ ਆਏ ਬੰਦੇ। ਹਾਂਜੀ, ਜੇ ਵਿਕੇ ਨਾ ਹੁੰਦੇ ਤੇ 20 ਮਿੰਟ ਇੱਥੇ ਰੋਲਦੀ ਰਹਿੰਦੀ ਗੱਡੀ ਚੋਂ ਗਰੀਬਣੀ।
ਪੁਲਿਸ ਕਹਿ ਰਹੀ ਹੈ ਕਿ ਕਾਰਵਾਈ ਜਿਹੜੀ ਆ ਉਹ ਮਤਲਬ ਅਸੀਂ ਕਰ ਰਹੇ ਹੈਗੇ ਆ, ਪਰਚੇ ਦਰਜ ਕੀਤੇ ਆ, ਉਹ ਬੰਦੇ ਫੜੇ ਵੀ ਜਾਣਗੇ। ਤੁਹਾਨੂੰ
ਅਣਪਛਾਤੇ ਬੰਦੇ ਲਿਖਿਆ, ਹਾਲਾਂਕਿ ਪਤਾ ਵੀ ਉਹਨਾਂ ਨੂੰ ਪਕਾਉਣੇ ਆ, ਪਤਾ ਸਾਰਾ।
ਪੁਲਿਸ ਨੂੰ ਪਤਾ?
ਹਾਂਜੀ, ਪਤਾ ਉਹਨਾਂ ਨੂੰ। ਉਹਨਾਂ ਨੇ ਪੜ੍ਹਦੇ ਪੋਸਟਾਂ ਵੀ ਕੀ ਪੋਸਟਾਂ ਪੈਂਦੀਆਂ, ਸਾਰੇ ਪਤੇ ਉਹਨਾਂ ਨੂੰ।
ਪੁਲਿਸ ਕਹਿੰਦੀ ਉਹਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੈਗੀ, ਉਹ ਤਾਂ ਸੋਸ਼ਲ ਮੀਡੀਆ ਉੱਤੇ ਪੋਸਟ ਹੈ।
ਚਲੋ ਉਹ ਹੁਣ ਉਹਨਾਂ ਨੂੰ ਪੁੱਛੋ ਭਾਜੀ, ਸਾਨੂੰ ਤਾਂ ਇਨਸਾਫ਼।
ਉਹ ਪੁਸ਼ਟੀ ਕਿੰਨਾ ਕਰਨੀ? ਪੁਸ਼ਟੀ ਵੀ ਤਾਂ ਪੁਲਿਸ ਨੇ ਕਰਨੀ ਨਾ, ਅਸੀਂ ਥੋੜੀ ਕਰਨੀ ਘਰਾਂ ਚੋਂ ਜਾ ਕੇ। ਜਦੋਂ ਪੁਲਿਸ ਨਜਾਇਜ਼ ਬੱਚਿਆਂ ਦੇ ਉੱਤੇ ਨਸ਼ੇ ਪਾਉਂਦੀ ਨਜਾਇਜ਼, ਉਦੋਂ ਪੁਲਿਸ ਨੂੰ ਪਤਾ ਹੁੰਦਾ? ਜੋ ਨਜਾਇਜ਼ ਮੁਕਾਬਲੇ ਬਣਾਉਂਦੀ ਉਦੋਂ ਪਤਾ ਹੁੰਦਾ? ਦੋ ਘਰਾਂ ਦੇ ਰਸਤੇ ਦੇ ਵਿੱਚ ਚੁੰਗੀ ਦੇ ਉੱਤੇ ਕਤਲ ਕਰ ਦਿੱਤਾ ਗਿਆ, ਪੁਲਿਸ ਨੂੰ ਕੋਈ ਪਤਾ ਨਹੀਂ। ਇਹ ਤੇ ਵੀਰ ਇਹਨਾਂ ਦੇ ਬਹਾਨੇ ਨੇ, ਠੀਕ ਹੈ ਨਾ। ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਨਾ ਹੀ ਇੱਥੋਂ ਬੋਡੀ ਚੱਕਣੀ, ਨਾ ਹੀ ਰਸਤਾ ਕਲੀਅਰ ਕਰਨਾ।
ਬੋਡੀ ਉਦੋਂ ਤੱਕ ਕਿੱਥੇ ਪਈ ਰਹੂ?
ਹਾਂ, ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ।
ਤੁਹਾਨੂੰ ਇਹ ਲੱਗਦਾ ਕਿ ਇਹ ਕਾਰਵਾਈ ਜਲਦ ਤੋਂ ਜਲਦ ਹੋ ਜਾਣੀ ਚਾਹੀਦੀ, ਜਲਦ ਤੋਂ ਜਲਦ ਬੰਦੇ ਫੜੇ?
ਬਿਲਕੁਲ ਹੋ ਜਾਣੀ ਚਾਹੀਦੀ, ਕਿਉਂਕਿ ਤੁਸੀਂ ਵੀ ਜਾਣਦੇ ਕਿ ਉਹਨਾਂ ਦੇ ਬੱਚੇ ਦੋਨੋਂ, ਇੱਕ ਉਹਨਾਂ ਦਾ ਬੱਚਾ ਬਾਹਰ ਆ, ਇੱਕ ਉਹਨਾਂ ਦਾ ਬੱਚਾ ਅੰਦਰ ਆ, ਠੀਕ ਹੈ ਨਾ। ਜੇ ਅਸੀਂ ਆਪਣੇ ਪਰਿਵਾਰ ਲਈ ਇਨਸਾਫ ਨਹੀਂ ਮੰਗਣਾ ਤੇ ਕੌਣ ਆਵੇ ਉਹਨਾਂ ਲਈ, ਠੀਕ ਹੈ ਨਾ। ਛੋਟਾ ਜਿਹਾ ਜੱਗੂ ਦੀ ਛੋਟੀ ਜਿਹੀ ਬੇਟੀ ਹੈ ਨਾ, ਉਹ ਆਪਣੀ ਦਾਦੀ ਦੇ ਸਿਰ ਤੇ ਹੀ, ਉਹਦਾ ਕੌਣ ਆ ਹੁਣ?
ਇਹ ਚੀਜ਼ ਦਾ ਸਾਨੂੰ ਤਾਂ ਇਨਸਾਫ ਚਾਹੀਦਾ ਨਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਵੀਰ ਸੰਸਕਾਰ ਨਹੀਂ ਕਰਨਾ। ਇਹ ਪ੍ਰਸ਼ਾਸਨ ਨੂੰ ਵੀ ਤੇ ਪੁਲਿਸ, ਪੰਜਾਬ ਪੁਲਿਸ ਨੂੰ ਵੀ ਇਹ ਮੰਗ ਆ ਕਿ ਜਿੰਨਾ ਤੱਕ ਅਰੈਸਟ ਨਹੀਂ ਕਰਦੇ, ਅਸੀਂ ਉਹ ਕੁਛ ਨਹੀਂ ਕਰਨਾ। ਪੁਲਿਸ ਨੂੰ ਸਾਰਾ ਪਤਾ, ਸਰਕਾਰ ਨੂੰ ਸਾਰਾ ਪਤਾ।
ਅੱਜ ਇੱਕਦਮ ਧਰਨਾ ਲਗਾ ਦਿੱਤਾ ਗਿਆ, ਕੱਲ ਦੇ ਪੋਸਟਮਾਰਟਮ ਹੋਏ ਨੇ, ਇੱਕਦਮ ਕਿਵੇਂ ਇਹ ਬਣਿਆ ਹੈਗਾ? ਪਹਿਲਾਂ ਪੁਲਿਸ ਨਾਲ ਗੱਲਬਾਤ ਹੁੰਦੀ ਰਹੀ ਹੈ ਜਾਂ ਲੱਗਿਆ ਕਿ ਤੁਹਾਨੂੰ ਨਹੀਂ ਕਰ?
ਜਦੋਂ 2 ਦਿਨ ਤੋਂ ਨਾ ਕੋਈ ਕਾਰਵਾਈ ਨਹੀਂ ਕੀਤੀ, ਅਸੀਂ ਮਜਬੂਰਨ ਇੱਥੇ ਆਏ ਆ। ਕਿਹਦਾ ਦਿਲ ਕਰਦਾ ਇੱਕ ਜੀ ਮਰ ਜਾਣ ਤੇ ਇੱਕ ਰੋਡ ਤੇ ਆ ਕੇ ਅਸੀਂ ਬੈਠੀਏ? ਦਿਲ ਕਰਦਾ? ਅੱਜ ਤੀਜਾ ਦਿਨ ਆ ਵੀਰ। ਕਿਹਦਾ ਦਿਲ ਕਰਦਾ ਰੋਡ ਤੇ ਆ ਕੇ ਇੰਨੀ ਗਰਮੀ ਦੇ ਵਿੱਚ? ਨਾਲੇ ਅਸੀਂ ਆਪਣੀ ਬੋਡੀ ਲੈ ਕੇ ਬੈਠੇ ਆ। ਇੱਕ ਬੋਡੀ ਸਾਡੀ ਸਿਵਲ ਹਸਪੀਟਲ ਪਈ, ਇੱਕ ਬੋਡੀ ਸਾਡੀ ਆ ਪਈ। ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਵੀਰ, ਅਸੀਂ ਨਹੀਂ ਜਾਣਾ। ਇਹਨਾਂ ਨੂੰ ਵਰਤਦੀਆਂ ਰਹੀਆਂ ਸਰਕਾਰਾਂ, ਅੱਜ ਸਰਕਾਰ ਮਦਦ ਕਰੇ, ਉਹਨਾਂ ਨੂੰ ਇਨਸਾਫ ਦਿਵਾਏ।
ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਕੋਈ ਆਇਆ, ਪ੍ਰਸ਼ਾਸਨਿਕ ਅਧਿਕਾਰੀ ਗੱਲਬਾਤ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਉਹਨਾਂ ਦਾ ਕੀ ਕਹਿਣਾ, ਕਦੋਂ ਤੱਕ ਫੜੇ ਜਾਣਗੇ ਜਿਹੜੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ?
ਹਜੇ ਕੋਈ ਜਾਣਕਾਰੀ ਨਹੀਂ ਦੇ ਰਹੇ ਇਸ ਬਾਰੇ।
ਕਹਿ ਰਹੇ ਕਿ ਕਾਰਵਾਈ ਕਰ ਰਹੇ, ਇੰਨਾ ਕੁ ਕਹਿ ਰਹੇ?
ਹਾਂਜੀ, ਬਸ ਇੰਨਾ ਕਹਿ ਰਹੇ, ਕੋਈ ਕਲੀਅਰ ਕੱਟ ਸਾਨੂੰ ਕੋਈ ਜਵਾਬ ਨਹੀਂ ਮਿਲ ਰਿਹਾ। ਅਸੀਂ ਇਸ ਕਰਕੇ ਫੈਸਲਾ ਲਿਆ। ਹਾਂਜੀ।
ਸੋ ਪਰਿਵਾਰ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਜਦੋਂ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਮਿਲ ਜਾਂਦਾ, ਜਦੋਂ ਤੱਕ ਉਹ ਜਿਹੜੇ ਸ਼ੂਟਰ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਉਹ ਨਹੀਂ ਫੜੇ ਜਾਂਦੇ, ਉਦੋਂ ਤੱਕ ਜਿਹੜਾ ਆ ਇਹ ਬੋਡੀ ਇਸੇ ਤਰ੍ਹਾਂ ਜਿਹੜੀ ਪਈ ਰਹੇਗੀ। ਉਦੋਂ ਤੱਕ ਆਪਾਂ ਜਿਹੜੀ ਹੈ ਇਹ ਬੋਡੀ ਨੂੰ ਸੜਕ ਦੇ ਵਿਚਾਲੋਂ ਜਿਹੜੇ ਆ ਉਹ ਨਹੀਂ ਚੱਕਾਂਗੇ। ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਮੌਜੂਦ ਆ, ਗੱਲਬਾਤ ਜਿਹੜੀ ਆ ਕਰਨ ਦੀ। ਸਤਿ ਸ਼੍ਰੀ ਅਕਾਲ ਬਾਈ। ਬਈ ਇੱਕਦਮ ਪਲਾਨ ਜਿੱਦਾਂ ਬਣਿਆ, ਕਿਉਂਕਿ ਕੱਲ ਵੀ ਪੋਸਟਮਾਰਟਮ ਹੋਇਆ, ਉਹਦੇ ਬਾਅਦ ਘਰ ਵਿੱਚ ਬੋਡੀ ਜਾਂਦੀ ਹੈ, ਤਾਂ ਹੁਣ ਇੱਕਦਮ ਧਰਨਾ ਲਗਾਇਆ ਗਿਆ ਹੈਗਾ। ਕੀ ਗੱਲ ਹੋਈ ਕਿ ਪੁਲਿਸ ਕੀ ਲੱਗਦਾ ਕਾਰਵਾਈ ਨਹੀਂ ਕਰ ਰਹੀ ਹੈ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਮਤਲਬ ਸਾਡੀ ਸੁਣਵਾਈ ਕੀਤੀ ਜਾਏ, ਪਰ ਅਜੇ ਤੱਕ ਉਹਨਾਂ ਨੇ ਕੁਛ ਕੀਤਾ ਨਹੀਂ ਹੈ। ਇਸ ਕਰਕੇ ਫਿਰ ਹੁਣ ਸਾਨੂੰ ਇਹ ਕਦਮ ਚੁੱਕਣਾ ਪਿਆ।
ਕੀ ਕਹਿਣਾ ਬਈ, ਪੁਲਿਸ ਗੱਲਬਾਤ ਹੋਈ ਹੋਣੀ ਕਿਸੇ